ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਹਨਾ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਹਨਾ। ਤੇ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਸੀ। ਅੱਜ ਆਪਾਂ ਤੁਹਾਡੇ ਲਈ ਛੋਟੀ ਜਿਹੀ ਟ੍ਰਿਕ ਲੈ ਕੇ ਆਏ ਹਾਂ, ਬਹੁਤ ਕੰਮ ਦੀ, ਵੱਡੇ ਛੋਟੇ ਸਾਰਿਆਂ ਲਈ ਬਹੁਤ ਕੰਮ ਦੀ ਆ। ਉਹ ਚੀਜ਼ ਹੈਗੀ ਆਪਣੇ ਕੋਲ, ਹਰੇਕ ਜਣਾ ਲੋਅਰ ਪਾਉਂਦਾ ਏ, ਲੋਅਰ ਪਾਉਂਦਾ, ਪਰ ਉਹਦਾ ਨਾਲਾ ਏ ਜਦੋਂ ਆਪਾਂ ਐਂ ਖਿੱਚਦੇ ਆ ਜਾਂ ਕੁਛ ਕਰਦੇ ਆ, ਜਮਾਂ ਇੱਕ ਵਿੱਚ ਵੜਨ ਵਾਲਾ ਹੋ ਜਾਂਦਾ ਇੱਧਰ ਜਮਾਂ ਨਾਲਾ ਤੇ ਇੱਕ ਬਾਹਰ ਹੁੰਦਾ, ਠੀਕ ਹੈ ਕਿ ਨਹੀਂ? ਤੇ ਇਹਦੇ ਲਈ ਬਹੁਤ ਛੋਟੀ ਜਿਹੀ ਟ੍ਰਿਕ ਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਉਹਦੇ ਆਪਾਂ ਕੀ ਕਰਨਾ, ਪਹਿਲਾਂ ਨਾਲੇ ਨੂੰ ਦੋਨਾਂ ਨੂੰ ਇੱਕ ਤਰ੍ਹਾਂ ਸੈੱਟ ਕਰ ਲੈਣਾ, ਇੱਕੋ ਜਿਹਾ ਨੀਵੀਂ ਕਰ ਲਓ, ਇਸ ਤਰ੍ਹਾਂ ਨਾਲੇ ਨੂੰ ਸੈੱਟ ਕਰ ਲੈਣਾ। ਫਿਰ ਆਪਾਂ ਕੀ ਕਰਨਾ, ਇਹਦੀ ਗੰਢ ਲਗਾਉਣੀ ਇਸ ਤਰ੍ਹਾਂ ਇੱਦਾਂ।
ਪੂਰੀ ਚੀੜਨੀ ਨਹੀਂ।
ਹਾਂਜੀ, ਥੋੜ੍ਹੀ ਜਿਹੀ ਘੱਟ ਇੱਧਰੋਂ,
ਇੱਧਰੋਂ ਵੀ ਐਂ ਕਰਨਾ ਵਾ।
ਇੱਧਰੋਂ ਵੀ ਇੱਦਾਂ। ਦੇਖ ਲਿਆ ਤੁਸੀਂ, ਆਪਾਂ ਇੱਦਾਂ ਇਹਦੇ ਨਾਲ ਗੰਢ ਲਗਾਉਣੀ ਆ। ਹਾਂਜੀ, ਆਪਾਂ ਇਸ ਤਰ੍ਹਾਂ ਗੰਢਾਂ ਦੇ ਲੈਣੀਆਂ, ਹਨਾ। ਫਿਰ ਕੀ ਕਰਨਾ, ਇਹਨੂੰ ਇਹਦੇ ਇੱਥੋਂ ਦੀ ਕੱਢ ਦੇਣਾ ਨਾਲੇ ਦੇ ਇੱਧਰ ਦੀ, ਜਿਹੜਾ ਆਹ ਵਾਲਾ ਨਾਲਾ ਇਹਨੂੰ ਇਹਦੇ ਥੱਲੋਂ ਦੀ ਇੱਧਰ ਦੀ ਕੱਢ ਦੇਣਾ। ਦੀਂਦਾ ਏ?
ਹਾਂਜੀ ਹਾਂਜੀ।
ਦੀਂਦਾ ਪੁੱਤ? ਹੁਣ ਆਪਾਂ ਕੀ ਕਰਨਾ, ਇਸ ਤਰ੍ਹਾਂ ਇਕੱਠੇ ਖਿੱਚ ਦੇਣੇ ਆ, ਕਰ ਦੇਣੇ ਜਿਵੇਂ ਮਰਜ਼ੀ।
ਦੋਵੇਂ ਦੋਵੇਂ ਨਾਲ ਇਕੱਠੇ ਖਿੱਚ ਦੇਣੇ।
ਇਸ ਤਰ੍ਹਾਂ ਤੁਸੀਂ ਢਿੱਲੇ ਕਰ ਸਕਦੇ ਹੋ ਤੇ ਜਿਵੇਂ ਮਰਜ਼ੀ ਕਰ ਸਕਦੇ ਹੋ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊ, ਦੇਖ ਸਕਦੇ ਹੋ ਤੁਸੀਂ।
ਹਾਂਜੀ। ਆਹ ਨਾਲਾ ਬੰਨ੍ਹਣੀ ਸੌਖੀ ਟ੍ਰਿਕ ਆ।
ਆਹ ਬਹੁਤ ਸੌਖੀ ਟ੍ਰਿਕ ਆ ਨਾਲਾ ਬੰਨ੍ਹਣ ਦੀ, ਠੀਕ ਹੈ ਕਿ ਨਹੀਂ? ਜਿਵੇਂ ਮਰਜ਼ੀ ਲਓ,
ਜਿੱਥੋਂ ਮਰਜ਼ੀ ਢਿੱਲਾ ਕਰ ਲੈਣਾ ਵਾ।
ਢਿੱਲਾ ਕਰ ਲਓ, ਜੇ ਮਰਜ਼ੀ ਤੁਸੀਂ ਕੱਸ ਲਓ।
ਹਾਂਜੀ।
ਹੈ ਨਾ ਸੌਖੀ ਟ੍ਰਿਕ ਅੱਜ ਦੀ? ਜੇ ਤੁਹਾਨੂੰ ਅੱਜ ਦੀ ਟ੍ਰਿਕ ਸਾਡੀ ਵਧੀਆ ਲੱਗੀ ਲੋਅਰਾਂ ਦੇ ਨਾਲੇ ਬੰਨ੍ਹਣ ਦੀ, ਤੇ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.